ਮੈਂ ਆਪ ਜੀ ਨੂੰ ਇਹ ਅਨੁਚ ਰਖਾਉਣਾ ਚਾਹੁੰਨਾ ਕਿ ਅੰਮ੍ਰਿਤਸਰ ਕਮਿਸ਼ਨਰ ਕੋਰਸ ਦੇ ਏਰੀਏ ਥਾਣਾ ਬੀ ਡਿਵੀਜ਼ਨ ਦੇ ਏਰੀਆ ਜਿਹੜਾ ਤੀਕ ਰੈਲ ਹੋਟਲ ਹੈ ਉਹਦੇ ਨਜ਼ਦੀਕ ਮਿਤੀ 2 2 2 ਫਰਵਰੀ 2026 2026 ਨੂੰ ਜਿਹੜਾ ਇੱਕ ਲੜਕੀ ਪੈਦਲ ਜਾ ਰਹੀ ਸੀ ਜਿਸ ਨੂੰ ਐਕਟਵਾ ਸਵਾਰ ਲੜਕੇ ਨੇ ਉਹਦੇ ਕੋਲੋਂ ਜਿਹੜਾ ਜ਼ਬਰਦਸਤੀ ਉਹਦੇ ਕੋਲੋਂ ਝੋਲ ਕੇ ਉਹ ਕੋਲ ਲੜਕੀ ਕੋ ਚੀਕਾ ਮਾਰਦੀ ਹੈ ਉਹਦੇ ਕੋਲ ਮੋਬਾਈਲ ਕੋਆ ਜਦੋਂ ਇਹ ਇਨਸੀਡੈਂਟ ਦਾ ਪੁਲਿਸ ਨੂੰ ਰਿਪੋਰਟ ਹੋਈ ਪੁਲਿਸ ਵੱਲੋਂ ਤੁਰੰਤ ਜਿਹੜੇ ਲੜਕੀ ਦੀ ਸਟੇਟਮੈਂਟ ਦੇ ਉੱਤੇ ਮਕਦਮਾ ਦਰਜ ਕੀਤਾ ਔਰ ਲੜਕੀ ਦੇ ਜਿਹੜੇ ਕਿਉਂਕਿ ਉਹ ਐਕਟਰ ਵੱਨ ਜਦੋਂ ਪਿੱਛੇ ਦੌੜੀ ਸੀ ਉਹਦੇ ਤੇ ਸੱਟਾਂ ਲੱਗੀਆਂ ਸੀ ਉਹਦਾ ਟ੍ਰੀਟਮੈਂਟ ਕਰਾਇਆ ਗਿਆ ਔਰ ਜਦੋਂ ਇਹ ਸਾਰੀ ਗੱਲ ਮਾਨ ਜੋ ਕਮਿਸ਼ਨ ਸਾਫ ਸਰ ਗੁਰਪ੍ਰੀਤ ਸਿੰਘ ਪੁੱਲੂ ਜੀ ਦੇ ਧਿਆਨ ਚ ਆਈ ਉਹਨਾਂ ਨੇ ਇਸ ਨੂੰ ਬਹੁਤ ਸੀਰੀਅਸ ਲਿਆ ਔਰ ਇਹਦੇ ਥਾਣਾ ਬੀ ਡਿਵੀਜ਼ਨ ਔਰ ਸੀਐਸਟਾਫ ਦੀਆਂ ਸਪੈਸ਼ਲ ਟੀਮਾਂ ਸਾਰੀਆਂ ਇਸ ਦੀ ਇਨਵੈਸਟੀਗੇਸ਼ਨ ਤੇ ਲਾਈਆਂ ਗਈਆਂ ਜੀ ਜੋ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਤਤniki ਤੇ ਸੀਐਸਟਾਫ ਤੇ ਸਾਡੀ ਲੋਕਲ ਪੁਲਿਸ ਦੇ ਮੁਲਾਜ਼ਮਾਂ ਨੇ ਬੜੀ ਮਿਹਨਤ ਕੀਤੀ ਦਿਨ ਰਾਤ ਕਰਕੇ ਜਿਹੜਾ ਦੋਸ਼ੀਆ ਉਹਨੂੰ ਟ੍ਰੇਸ ਕੀਤਾ ਗਿਆ ਔਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਦੋਂ ਕੱਲ ਦੋਸ਼ੀ ਨੂੰ ਗ੍ਰਿਫਤਾਰ ਕਰ ਰਹੇ ਸੀ ਉਸ ਟਾਈਮ ਦੋਸ਼ੀ ਵੱਲੋਂ ਜਿਹੜਾ ਦੌੜਨ ਦੀ ਕੋਸ਼ਿਸ਼ ਕੀਤੀ ਉਹਦੀ ਐਕਟਵਾ ਜਿਹੜੀ ਭਜਾਉਣ ਦੀ ਕੋਸ਼ਿਸ਼ ਜੋ ਡਿੱਗ ਪਿਆ ਡਿੱਗਣ ਦੇ ਨਾਲ ਉਹਦੀਆਂ ਜਿਹੜੀਆਂ ਲੱਤਾਂ ਜੜੀਆਂ ਉਹ ਫੈਕਟ ਵੀ ਹੋ ਗਈ ਤੇ ਉਹ ਜਿਹੜਾ ਉਸ ਨੂੰ ਕਾਬੂ ਕਰਕੇ ਉਹਦੇ ਕੋਲੋਂ ਮੋਬਾਈਲ ਜਿਹੜਾ ਵਾ ਜਿਹੜਾ ਉਹਨੇ ਲੜਕੀ ਕੋਲੋਂ ਮੋਬਾਈਲ ਖੋਇਆ ਸੀ ਉਹ ਮੋਬਾਈਲ ਵੀ ਟ੍ਰੇਸ ਕੀਤਾ ਗਿਆ ਵੇਖੋ ਇਹ ਜਿਹੜਾ ਜਿਹੜੀ ਆ ਸਾਡਾ ਪੰਜਾਬ ਆ ਇਹਦੇ ਚ ਔਰਤੀ ਬੜੀ ਵੱਡੀ ਇੱਜ਼ਤ ਤੇ ਮਾਨ ਹੈ ਬੜੀ ਮਰਜ਼ਾਦਾ ਜਿਹੜਾ ਲੜਕੀਆਂ ਨੇ ਵੇਖੋ ਉਹਨੇ ਲੜਕੀ ਦੇ ਨਾਲ ਕਿਦਾਂ ਦਾ ਬਿਹੇਵ ਕੀਤਾ ਉਹਦਾ ਮੋਬਾਈਲ ਖੋਇਆ ਤੇ ਉਹਨੂੰ ਸਜ਼ਾ ਵੀ ਜਿਹੜੀ ਆ ਉਹ ਉਸੇ ਤਰ੍ਹਾਂ ਦੀ ਮਿਲੀ ਵੀ ਉਹਨੂੰ ਕਾਨੂੰਨੀ ਸਜ਼ਾ ਤੇ ਉਹਦੇ ਪਰਚਾ ਦਰਜ ਹੈ ਉਹਦੇ ਚ ਰੈਸਟ ਪਈ ਪਈ ਆ ਤੇ ਉਹਨੂੰ ਜਿਹੜੀ ਉਹ ਦੌੜਨ ਕਰਕੇ ਸੱਟਾਂ ਵੀ ਲੱਗ ਜਾਂਦੀਆਂ ਲੱਤਾਂ ਵੀ ਟੁੱਟੀਆਂ ਔਰ ਜਿਹੜਾ ਵੀ ਬੰਦਾ ਜਿਹੜਾ ਵੀ ਇਸ ਗੁਰੂ ਨਗਰੀ ਦੇ ਵਿੱਚ ਜਿਹੜਾ ਚੌਟਮਾਰ ਜਿਹੜਾ ਇਹੋ ਜੀਆਂ ਖੋਹਾਂ ਕਰੇਗਾ ਉਹਦੇ ਨਾਲ ਪੁਲਿਸ ਵੱਲੋਂ ਸਖਤ ਵਤੀਰਾ ਜਿਹੜਾ ਵਰਤਿਆ ਜਾਏਗਾ ਔਰ ਉਹਨੂੰ ਜਿਹੜੀ ਆ ਜਿਹੜੀ ਸਖਤ ਤੋਂ ਸਖਤ ਜਿਹੜੀ ਆ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿ ਜਿਹੜਾ ਬੰਦਾ ਬਿਜਾਰਾਂ ਚ ਆਮ ਲੋਕਾਂ ਦੇ ਕੋਲੋਂ ਸਨੇਚਿੰਗ ਕਰਦਾ ਖੁੰਦਾ ਫਿਰਦਾ ਤੇ ਛਪਟਾ ਮਾਰਦਾ ਕਰੇ ਉਸ ਨੂੰ ਇੱਥੇ ਅੰਮ੍ਰਿਤਸਰ ਸ਼ਹਿਰ ਵਿੱਚ ਬਿਲਕੁਲ ਜਿਹੜਾ ਵਾ ਕੋਈ ਜਾਇਜ਼ਤ ਨਹੀਂ ਦਿੱਤੀ ਜੇ ਉਹਨਾਂ ਦੇ ਖਿਲਾਫ ਸਖਤ ਜਿਹੜਾ ਵਾ ਮਾਨ ਜੋ ਕਮਿਸ਼ਨ ਸਾਹਿਬ ਪੁਲਿਸ ਸਾਹਿਬ ਲੋਡੈਕਸ਼ਨਿਆਂ ਸਾਡੇ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ ਇਹ ਬਿਲਕੁਲ ਉਹਨਾਂ ਨੂੰ ਜਿਹੜਾ ਵਾ ਸਪੇਅਰ ਨਹੀਂ ਕਰਨਾ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ